ਨਮਸਕਾਰ, ਤੁਸੀਂ ਦੇਖ ਰਹੇ ਹੋ Rashtrya police samaachar Punjab. ਆਓ ਦੇਖਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ। ਵੀਹ ਗਿਆਰਾਂ ਵੀਹ ਸੌ ਪੱਚੀ ਜ਼ਿਲ੍ਹਾ ਜਲੰਧਰ ਤਹਿਸੀਲ ਫਿਲੌਰ ਦੇ ਨਾਲ ਲੱਗਦੇ ਅਪਰਾ ਰੋਡ ਤੇ ਹੋਇਆ ਇੱਕ ਭਿਆਨਕ ਹਾਦਸਾ। ਟਰੈਕਟਰ ਟਰਾਲੀ ਚਾਲਕ ਦੀ ਲੱਗੀ ਅੱਖ ਤੇ ਵੱਜਿਆ ਸਿੱਧਾ ਟੈਂਪੋ ਟਰੈਵਲ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇੱਕ ਝਲਕ। ਕ੍ਰਾਈਮ ਰਿਪੋਰਟਰ ਮੁਹੰਮਦ ਮਸੂਦ ਦੀ ਖਾਸ ਰਿਪੋਰਟ।
ਆ ਤੇ ਇਹਦੇ ਕੀ ਬਣਦਾ ਜੀ, ਟਰੈਕਟਰ ਦਾ ਕਾਫੀ ਨੁਕਸਾਨ ਹੈ।
ਹਾਂਜੀ।
ਹਾਂਜੀ।
ਅੱਜ ਕੀ ਹੋਇਆ ਤੁਹਾਡੇ ਨਾਲ ਜੀ ਇੱਥੇ?
ਘਟਨਾ ਜੀ, ਮੈਂ ਆ ਰਿਹਾ ਸੀ ਫਿਲੌਰ ਤੋਂ ਮੁਕੰਦਪੁਰ ਜਾ ਰਿਹਾ ਸੀ। ਟਰੈਕਟਰ ਵਾਲਾ ਮੋਹਰੇ ਦੇਖਿਆ ਵੀ ਘੁੰਮਦਾ ਉਹਦਾ, ਮੈਂ ਗੱਡੀ ਥੱਲੇ ਨੂੰ ਲਾਤੀ, ਇਹਨੇ ਫੇਰ ਵੀ ਮੇਰੇ ਵਿੱਚ ਲਿਆ ਕੇ ਮਾਰੀ ਗੱਡੀ।
ਤੁਸੀਂ ਕਿੱਧਰੋਂ ਆ ਰਹੇ ਸੀਗੇ?
ਮੈਂ ਫਿਲੌਰ ਤੋਂ ਆ ਰਿਹਾ ਸੀ।
ਤੇ ਇਹ?
ਇਹ ਵੀ ਇੱਧਰ ਆ, ਟਰੈਕਟਰ ਵਾਲਾ ਮੂਹਰੇ ਆਉਂਦਾ ਸੀ ਆਪਣੇ ਸਾਈਡ ਤੋਂ।
ਤੁਹਾਨੂੰ ਕੀ ਲੱਗਦਾ ਵੀ ਇਹਨੇ ਕੋਈ ਨਸ਼ਾ ਪੱਤਾ ਖਾਧਾ?
ਹਾਂਜੀ, ਨਸ਼ਾ ਕੀਤਾ ਸੀਗਾ ਜੀ ਦੋਨਾਂ ਨੇ।
ਆਪਣਾ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰੇ ਸਾਰੇ ਐਂਗਲ ਖਤਮ ਕਰਤੇ ਜੀ ਬਾਡੀ ਦੇ, ਇੱਕ ਸਾਡੇ ਟਾਇਰ ਵੀ ਪਾਟ ਗਿਆ।
ਅੱਛਾ।
ਹਾਂਜੀ।
ਸਰ, ਕੀ ਹੋਇਆ ਜੀ ਇੱਥੇ ਅੱਜ?
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਇੱਕ ਅ, ਟਰੈਕਟਰ ਟਰਾਲੀ ਤੇ ਟੈਂਪੂ ਟਰੈਵਲ ਦਾ ਐਕਸੀਡੈਂਟ ਹੋਇਆ। ਇੱਥੇ ਅਸੀਂ ਮੌਕੇ ਤੇ ਆਏ ਆ ਤੇ ਮੌਕੇ ਤੇ ਜਿਹੜਾ ਆ ਉਹ ਟਰੈਕਟਰ ਦਾ ਤੇ ਟੈਂਪੂ ਟਰੈਵਲ ਦਾ ਨੁਕਸਾਨ ਆ। ਐਕਸੀਡੈਂਟ ਦੇ ਵਿੱਚ ਕੋਈ ਵੀ ਪਰਸਨ ਜਿਹੜਾ ਇੰਜਰਡ ਨਹੀਂ ਹੋਇਆ।
ਇਹ ਸਰ ਕਿੱਥੋਂ ਆ ਰਹੀ ਸੀ ਟਰਾਲੀ ਤੇ ਟੈਂਪੋ ਟਰੈਵਲ ਕਿੱਥੋਂ ਆ ਰਿਹਾ ਸੀ?
ਇਹ ਟੈਂਪੂ ਟਰੈਵਲ ਫਿਲੌਰ ਸਾਈਡ ਤੋਂ ਆਏ ਸੀ ਤੇ ਬੰਗਾ ਸਾਈਡ ਤੋਂ ਆ ਰਹੇ ਸੀ ਟਰੈਕਟਰ ਵਾਲੇ।
ਤੇ ਸਰ, ਇਹ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਲਏ ਜਾਂ ਭੱਜੇ ਹੋਏ ਆ?
ਨਹੀਂ, ਅਜੇ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਹੋਈ। ਜੋ ਵੀ ਕੰਪਲੇਂਟ ਹੋਊ ਤੇ ਮੁਤਾਬਕ ਕੰਪਲੇਂਟ ਜਿਹੜੀ ਕਾਰਵਾਈ ਕੀਤੀ ਜਾਊਗੀ।
ਭਾਜੀ, ਤੁਸੀਂ ਐਕਸੀਡੈਂਟ ਵਾਲੀ ਜਗ੍ਹਾ ਤੇ ਮੌਕੇ ਤੇ ਪੁੱਜੇ ਆ, ਕੀ ਕਹਿਣਾ ਚਾਹੋਗੇ ਦੇਖ ਕੇ ਇਦਾਂ ਦੇ ਹਾਲਾਤ?
ਕਹਿਣਾ ਇਹ ਲਾਲ ਜੀ, ਇਹਦਾ ਦਾ ਤਾਂ ਇਦਾਂ ਨਹੀਂ, ਇਹਦਾ ਸਪੀਡਾਂ ਬਣਾਉਂਦੇ ਆ ਨਾ, ਜੇ ਤਾਂ ਇਧਰੋਂ ਇਧਰੋਂ ਇਹ ਭਰ ਕੇ ਲਿਆਉਂਦੇ ਭੋਂਗ, ਬੜੇ ਬੜੇ ਭੋਂਗ, ਰਾਹ ਰੁਕ ਜਾਂਦੇ, ਨਾ ਸਾਈਡ ਮਿਲਦੀ ਆ ਨਾ ਵਾਸਤਾ ਜੀ, ਕੁਝ ਨਹੀਂ ਹੁੰਦਾ। ਪਿੱਛੇ ਜੋ ਮਰਜ਼ੀ ਆਉਂਦਾ ਹੋਵੇ ਨਾ ਹੋਵੇ, ਕਦੀ ਨਹੀਂ ਸਾਈਡ ਨਹੀਂ ਦਿੱਤੀ। ਆਉਂਦੇ ਉਧਰੋਂ ਖਾਲੀ ਆਉਂਦੇ ਤਾਂ ਇਦਾਂ ਭਜਾਈ ਲਿਆਉਂਦੇ ਨਹੀਂ। ਸਾਡੇ ਗੱਡੀਆਂ ਦਾ ਇੰਨਾ ਕੁ ਨੁਕਸਾਨ ਕੀਤਾ ਇਸ ਰੋਡ ਆ ਨਗਰ ਤੋਂ ਲੈ ਕੇ ਬੰਗਿਆਂ ਤੱਕ ਇੰਨਾ ਕੁ ਮਾੜਾ ਹਾਲ ਆ ਇਹਨੇ ਇਹਨੇ ਕੀਤਾ ਸਾਡਾ ਜੀ। ਜੀਣਾ ਹਰਾਮ ਡਰਾਈਵਰਾਂ ਦਾ ਕੀਤਾ ਪਿਆ ਇਹਨੇ, ਕੁਛ ਨਹੀਂ ਕਰਦੇ ਇਹਨਾਂ। ਇਹ ਬੜੇ ਬੜੇ ਹਾਈਵੇ ਬਣੇ, ਹਾਈਵੇ ਤੇ ਜਾਣ ਜੀ, ਉੱਥੋਂ ਸਿੱਧਾ ਫਗਵਾੜੇ ਨੂੰ, ਫਗਵਾੜੇ ਨੂੰ ਬੰਗਿਆਂ ਨੂੰ ਜਾਣ ਇਹ ਹਾਈਵੇ ਤਾਂ ਜੀ। ਇਹਨਾਂ ਨੂੰ ਰੋਕਿਆ ਜਾਵੇ। ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਰੋਕਿਆ ਜਾਵੇ, ਹਾਈਵੇ ਦੀ ਜਾਣ ਇਹ।
ਹਾਈਵੇ ਵੱਲ ਦੀ ਜਾਣ।
ਹਾਂਜੀ, ਲਿੰਕਾ ਰੋਡ ਵਾਲ ਦੀ ਨਾ ਜਾਣ, ਲਿੰਕਾ ਰੋਡ ਸਾਡੇ।
ਜੇ ਦੇਖਿਆ ਜਾਵੇ ਅਪਰੇ ਦੇ ਵਿੱਚ ਹੀ ਇੱਕ ਦੋ ਨੌਜਵਾਨਾਂ ਦੀ ਮੌਤ ਵੀ ਇਹਨਾਂ ਟਰਾਲੀਆਂ ਦੇ ਕਰਕੇ ਹੋ ਗਈ। ਮੁੰਡਾ ਪ੍ਰਦੀਪ ਸੀਗਾ ਜਿਹੜਾ, ਉਹਦੀ ਵੀ ਮੌਤ ਇਹਦੇ ਟਰਾਲੀ ਕਰਕੇ ਹੋਈ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹੀ ਇਹੀ ਆ ਜੀ। ਹੁਣ ਦੇਖੋ, ਉਹ ਨੌਜਵਾਨ ਮੁੰਡਾ ਮਰਿਆ ਇਸੇ ਕਰਕੇ। ਦੇਖੋ ਕਿ- ਕਿੱਦਾਂ ਦਾ ਘਰ ਦੇ ਵਿੱਚ ਕਹਿਰ ਟੁੱਟਾ ਜੀ, ਇਹਨਾਂ ਦੀ ਬਦੌਲਤ ਹੀ ਹੋਇਆ ਜੀ ਇਹ। ਇਹ ਇਹ ਨਸ਼ਾ ਕਰ ਦਿੰਦੇ ਆ, ਜੋ ਰਾਤ ਨੂੰ ਰਾਤ ਨੂੰ ਜਾਂਦੇ ਆ ਜੀ, ਦਿਨੇ ਇਹ ਉਧਰੋਂ ਨੀਂਦੇ ਹੁੰਦੇ ਆ। ਇਹਦੇ ਇੱਕ ਦਿਨ ਮੈਂ ਬੰਗਿਆਂ ਤੋਂ ਆ ਰਿਹਾ ਸੀ ਤੇ ਮੇਰੇ ਮੂਹਰੇ ਇਹ ਟਰੈਕਟਰ ਟਰੈਕਟਰ ਆ ਰਿਹਾ ਤੇ ਉਹ ਮੇਰਾ ਖਿਆਲ ਆ ਵੀ ਚਾਰ ਕਿਲੋਮੀਟਰ ਸੁੱਤੇ ਪਏ ਨੇ ਟਰੈਕਟਰ ਚਲਾਤਾ ਉਹਨੂੰ ਉਹਨੂੰ ਮੂਹਰੇ ਅਸੀਂ ਆ ਕੇ ਠਾਇਆ।
ਇੱਕ ਸਪੀਡ
ਇਹਨਾਂ ਦੀ ਸਪੀਡ ਇੰਨੀ ਹੁੰਦੀ ਆ ਕਿ ਛੱਡੇ ਗੱਲਾਂ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਲਾਲ ਜੀ, ਤੁਸੀਂ ਵੀ ਸਾਡੇ ਇਹਨਾਂ ਦਾ ਸਾਡੀ ਆਵਾਜ਼ ਬਣੋ ਤੁਸੀਂ, ਕਿ ਸਾਡੇ ਡਰਾਈਵਰ ਸੁੱਖ ਦੀ ਰੋਟੀ ਖਾ ਸਕਣ।
ਭਾਜੀ, ਕੀ ਨਾਮ ਆਪਣਾ?
ਕੁਲਦੀਪ ਸਿੰਘ ਹੈ ਜੀ।
ਕੀ ਕੀ ਕਹਿਣਾ ਚਾਹੋਗੇ ਜਿਹੜਾ ਇਹ ਅੱਜ ਐਕਸੀਡੈਂਟ ਹੋਇਆ ਇਹਦੇ ਬਾਰੇ?
ਸਰ, ਇਦਾਂ ਹੈ ਵੀ ਮਤਲਬ ਇਹ ਗੱਡੀਆਂ ਜਿੰਨੀਆਂ ਵੀ ਟਰਾਲੀਆਂ ਆਉਂਦੀਆਂ, ਖਾਲੀ ਲੈ ਕੇ ਆਉਂਦੇ, ਭਜਾਉਂਦੇ ਬਹੁਤ ਵਾ ਜੀ। ਜਾਣੀ ਕਿ ਗੱਡੀ ਤੋਂ ਵੱਧ ਇਹ ਜਾਣੀ ਕਿ ਤੇਜ਼ ਗੱਡੀਆਂ ਚਲਾਉਂਦੇ ਆ। ਸਾਡੀਆਂ ਟੈਂਪੂ ਟਰੈਵਲਾਂ ਜੀ ਇਸ ਏਰੀਏ ਦੇ ਵਿੱਚ ਤਿੰਨ ਚਾਰ ਟਰੈਵਲਾਂ ਹੀ ਵੱਜੀਆਂ ਜੀ।
ਅੱਛਾ ਜੀ।
ਟੈਂਪੂ ਟਰੈਵਲਾਂ ਦੇ ਨੁਕਸਾਨ।